ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਤੇਜ ਸਿੰਘ ਬਹਿਮਣ, ਸਾਬਕਾ ਸੂਬਾ ਪ੍ਰਧਾਨ ਇਨਸਾਫ ਦੀ ਆਵਾਜ਼। ਮੇਰੇ ਨਾਲ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਾਈ ਸਰਦਾਰ ਜੱਗਾ ਸਿੰਘ ਸਿੱਧੂ, ਪੰਜਾਬ ਪ੍ਰਧਾਨ ਇਨਸਾਫ ਦੀ ਆਵਾਜ਼। ਅਸੀਂ ਪਿਛਲੇ ਕਾਫੀ ਦਿਨਾਂ ਤੋਂ ਜੋ 3 ਫਰਵਰੀ ਨੂੰ ਆਪਾਂ ਦਿੱਲੀ ਜਾਣਾ ਹੈ ਪਰਲ ਪੀੜਤਾਂ ਦੇ ਮੁੱਦੇ ਵਾਸਤੇ, ਉਹਦੀਆਂ ਤਿਆਰੀਆਂ 'ਚ ਲੱਗੇ ਹੋਏ ਆਂ। 3 ਫਰਵਰੀ ਨੂੰ ਆਪਾਂ ਜਾਣਾ ਹੈ। ਸਾਰੇ ਪਰਲ ਪੀੜਤਾਂ ਨੂੰ ਪਹਿਲਾਂ ਤਾਂ ਮੇਰੀ ਬੇਨਤੀ ਹੈ ਦੁਬਾਰਾ ਫੇਰ ਅੱਜ ਕਿ 3 ਫਰਵਰੀ ਨੂੰ ਆਪਾਂ ਜਾਣਾ ਹੈ, ਆਪੋ ਆਪਣੇ ਕਾਗਜ਼ ਲੈ ਕੇ 3 ਫਰਵਰੀ ਨੂੰ ਆਪਾਂ ਉੱਥੇ ਪਹੁੰਚਣਾ ਔਰ 2 ਫਰਵਰੀ ਨੂੰ ਆਪਾਂ ਆਪੋ ਆਪਣੇ ਏਰੀਏ 'ਚੋਂ ਚੱਲ ਪੈਣਾ ਹੈਗਾ। 3 ਫਰਵਰੀ ਨੂੰ 9 ਵਜੇ ਨੂੰ ਅਸੀਂ ਵਿੱਤ ਮੰਤਰਾਲੇ ਦੇ ਦਫ਼ਤਰ ਦੇ ਅੱਗੇ ਪਹੁੰਚਣਾ ਹੈ। ਪਹਿਲੀ ਤਾਂ ਮੇਰੀ ਬੇਨਤੀ ਇਹ ਦੁਬਾਰਾ ਮੈਂ ਦੁਹਰਾਉਣਾ ਹੈ ਕਿ ਭਰਾਵੋ, ਤਿਆਰੀਆਂ ਖਿੱਚ ਲਓ, ਜਿਹਨੇ ਕਮਰ ਕਸੇ ਨਹੀਂ ਕਸੇ ਉਹ ਕੱਸ ਲਓ, ਪੂਰੀ ਤਿਆਰੀ ਕਰ ਲਓ। ਦੂਸਰੀ ਮੈਂ ਜੋ ਗੱਲ ਰੱਖਣੀ ਚਾਹਾਂਗਾ ਕਿ ਜੋ ਅਸੀਂ ਪਿਛਲੀ ਵਾਰ ਦੇ ਮੁਕਾਬਲੇ ਐਤਕੀ ਮਿਹਨਤ ਕੀਤੀ ਹੈ, ਅੱਜ ਵੀ ਸਾਡੇ ਕੋਲੇ ਕਾਪੀਆਂ ਪਈਆਂ, ਪੁਰਾਣੇ ਰਜਿਸਟਰ ਪਏ ਹੈਗੇ। ਜਦੋਂ ਇਹਦੇ ਵਿੱਚੋਂ ਸੰਪਰਕ ਕਰ ਕਰਕੇ ਜਿਹੜੇ ਸਾਡੇ ਕੋਲ ਨੰਬਰ ਨਹੀਂ ਵੀ ਸੀ, ਉਹਨਾਂ ਨਾਲ ਵੀ ਤਾਲਮੇਲ ਕੀਤਾ ਅਸੀਂ, ਕੋਸ਼ਿਸ਼ ਕੀਤੀ ਦੂਜਿਆਂ ਜ਼ਿਲ੍ਹਿਆਂ 'ਚ ਵੀ ਤਾਲਮੇਲ ਕਰਨ ਦੀ। ਇਸ ਤਾਲਮੇਲ ਦੀ ਬਦੌਲਤ ਜਾਂ ਜੋ ਪਿਛਲੇ ਕੁਝ ਦਿਨਾਂ ਤੋਂ ਲੈ ਕੇ ਅਸੀਂ ਪਿੰਡਾਂ 'ਚ ਜਾ ਕੇ ਮੀਟਿੰਗਾਂ ਕੀਤੀਆਂ ਜਾਂ ਹੋਰ ਜਿਸ ਤਰ੍ਹਾਂ ਵੀ ਤਾਲਮੇਲ ਕੀਤਾ, ਜੋ ਵੀ ਮਿਹਨਤ ਕੀਤੀ ਹੈ, ਉਹਦਾ ਨਤੀਜਾ ਇਹ ਹੋਵੇਗਾ ਕਿ ਸਾਡੇ ਇੱਧਰਲੇ ਜ਼ਿਲ੍ਹਿਆਂ ਦੀ ਗਿਣਤੀ ਜਿਹੜੀ ਘੱਟ ਤੋਂ ਘੱਟ ਪਿਛਲੇ ਜਿਹੜਾ 17 ਅਕਤੂਬਰ ਵਾਲਾ ਪ੍ਰੋਗਰਾਮ ਸੀ ਉਹਦੇ ਮੁਕਾਬਲੇ ਘੱਟ ਤੋਂ ਘੱਟ ਤਿੰਨ ਜਾਂ ਚਾਰ ਗੁਣਾ ਹੋਵੇਗੀ। ਸੋ ਦੂਜੇ ਜ਼ਿਲ੍ਹਿਆਂ ਨੂੰ ਵੀ ਮੈਂ ਬੇਨਤੀ ਕਰਦਾ, ਸਾਰੇ ਪੰਜਾਬ ਦਿਆਂ ਨੂੰ, ਪੂਰੇ ਭਾਰਤ ਵਾਸੀਆਂ ਨੂੰ, ਪੂਰੇ ਹਰਿਆਣੇ ਵਾਲੇ ਵੀਰਾਂ ਨੂੰ, ਹਿਮਾਚਲ ਵਾਲੇ ਭੈਣ ਭਾਈਆਂ ਨੂੰ, ਜੰਮੂ ਵਾਲਿਆਂ ਨੂੰ ਕਿ ਜਿਹੜੀ ਤੁਸੀਂ ਵੀ ਆਪਣੀ ਗਿਣਤੀ ਵਧਾਓ, ਤਾਲਮੇਲ ਵਧਾਓ, ਥੋੜ੍ਹਾ ਜਿਹਾ ਸਮਾਂ ਹੋਰ ਵੱਧ ਦਿਓ। ਖਾਸ ਕਰਕੇ ਜਿਹੜੇ ਸਾਡੇ ਆਗੂ ਵੀਰ ਹੈ, ਉਹ ਵੱਧ ਤੋਂ ਵੱਧ ਤਾਲਮੇਲ ਉਹ ਕਰਨ, ਥੱਲੇ ਤੱਕ ਜਾ ਕੇ ਤਾਲਮੇਲ ਕਰੋ, ਫੇਰ ਆਪਣੀ ਇਹ ਗਿਣਤੀ ਵਧੂਗੀ। ਜੇ ਸਾਡੀ ਉੱਥੇ ਗਿਣਤੀ ਵੱਧਦੀ ਹੈ, ਜਿੰਨੀ ਸਾਡੀ ਗਿਣਤੀ ਵੱਧਦੀ ਹੈ, ਉਨਾ ਹੀ ਸਾਡਾ ਜਿਹੜਾ ਨਤੀਜਾ ਹੈ ਉਹ ਵਧੀਆ ਹੋਊਗਾ। ਸੋ ਅੱਜ ਦੀ ਵੀਡੀਓ 'ਚ ਮੈਂ ਇੰਨੀ ਬੇਨਤੀ ਕਰਦਾ ਤੇ ਵਿਸ਼ੇਸ਼ ਧੰਨਵਾਦ ਕਰਦਾ ਮੇਰੇ ਬਾਈ ਜੱਗਾ ਸਿੰਘ ਸਿੱਧੂ ਜੀ ਦਾ, ਜਿਹੜੇ ਕਈ ਦਿਨਾਂ ਤੋਂ ਪਿਛਲਿਆਂ ਤੋਂ, ਵੈਸੇ ਤਾਂ ਪਿਛਲੇ 10 ਸਾਲਾਂ ਤੋਂ ਅਸੀਂ ਲੜਾਈ ਲੜ ਰਹੇ ਹਾਂ, ਪਰ ਹੁਣ ਤੇ ਲਗਾਤਾਰ ਹੀ ਆਪਣੇ ਘਰ ਰਾਤ ਨੂੰ ਇਕੱਲੀ ਰਾਤ ਕੱਟਣੀ ਆਉਣੇ ਹੈਗੇ। ਕਈ ਦਿਨਾਂ ਤੋਂ ਅਸੀਂ ਆਪਦੇ ਚੱਲੇ ਹੋਏ ਹੈਗੇ, ਕਈ ਦਿਨਾਂ ਤੋਂ ਇਹ ਤਾਲਮੇਲ ਦੇ ਵਿੱਚ ਲੋਕਾਂ ਨਾਲ ਤਾਲਮੇਲ ਕਰ ਰਹੇ ਹੈਗੇ। ਇਹਨਾਂ ਦਾ ਬਹੁਤ ਵਿਸ਼ੇਸ਼ ਧੰਨਵਾਦ ਕਰਦਾ ਹਾਂ। ਵਿਸ਼ੇਸ਼ ਧੰਨਵਾਦ ਕਰਦਾ ਸਰਦਾਰ ਮਹਿੰਦਰਪਾਲ ਸਿੰਘ ਦਾਨਗੜ੍ਹ ਜੀ ਦਾ, ਜਿਹੜੇ ਲੰਬੇ ਸਮੇਂ ਤੋਂ ਸਾਡੀ ਲੜਾਈ ਲੜ ਰਹੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਬੇਨਤੀ ਇਹ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਵੀਰ, ਤਾਂ ਜੋ ਸਾਰੇ ਲੋਕਾਂ ਨੂੰ ਤੱਕ ਵੀਡੀਓ ਜਾ ਸਕੇ ਤੇ ਉਹਨਾਂ ਨੂੰ 3 ਫਰਵਰੀ ਵਾਲੇ ਪ੍ਰੋਗਰਾਮ ਦਾ ਪਤਾ ਲੱਗ ਸਕੇ। ਸਾਡੇ ਨਾਲ ਸੰਪਰਕ ਵੀ ਜਿਹੜੇ ਵੀਰ ਆ ਉਹ ਕਰ ਸਕਦੇ, ਜਿਨ੍ਹਾਂ ਕੋਲ ਵੀਡੀਓ ਜਾਊਗੀ। ਮੇਰਾ ਨੰਬਰ ਹੈ 9417677998। ਬਾਈ ਜੀ ਦਾ ਨੰਬਰ ਹੈ 9417726058। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।